Indian TV News Punjab ਆਪਣੀ ਖਬਰ ਆਪਣੀ ਭਾਸ਼ਾ ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ Indian TV News Punjab ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਜਿਹੜੇ ਮਾੜੇ ਅੰਸਰਾਂ ਦੇ ਖਿਲਾਫ ਮਹਿੰਮ ਚਲਾਉਂਦੇ ਜਿਹੜੇ ਅਹਿਦਾਇਤਾ ਨੇ ਉਸ ਦੇ ਵਿੱਚ ਤਰਨਤਾਰਨ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਜਦੋਂ ਸ਼੍ਰੀ ਅਸ਼ਪਨੀ ਕਪੂਰ ਤੇ ਮਾਨਯੋਗ ਐਸਪੀ ਜੀ ਅਜੇ ਰਾਜ ਸਿੰਘ ਦੀਆਂ ਹਦਾਇਤਾਂ ਦੇ ਮੁਤਾਬਕ ਇੱਕ ਖਜਾਨ ਸਿੰਘ ਵੱਲੋਂ ਖਜਾਨ ਸਿੰਘ ਜਿਹੜਾ ਮਾਨਕਪੁਰੇ ਦਾ ਰਹਿਣ ਵਾਲਾ ਹੈ ਇਹਦੇ ਵੱਲੋਂ ਇੱਕ ਇਨਫੋਰਮੇਸ਼ਨ ਥਾਣਾ ਕੱਚਾ ਪੱਕਾ ਵੀ ਦਿੱਤੀ ਗਈ ਕਿ ਉਹ ਮਿਤੀ 17/4/24 ਨੂੰ ਘਰ ਦੇ ਵਿੱਚ ਹਾਜ਼ਰ ਸੀਗਾ ਤੇ ਰਾਤ ਨੂੰ 11 ਵਜੇ ਫਾਇਰ ਹੋਣ ਦੀ ਆਵਾਜ਼ ਆ ਸੁਣੀ ਹੈ ਜਦੋਂ ਉਹਨੇ ਉੱਠ ਕੇ ਸਵੇਰੇ ਵੇਖਿਆ ਉਤੇ ਗੇਟ ਦੇ ਉੱਤੇ ਜਿਹੜੇ ਆ ਉਹ ਰਾਉਂਡ ਬੱਜੇ ਸੀਗੇ ਫਾਇਰ ਬੱਜੀ ਹੋ ਜੀ ਤੇ ਜੇ ਸੰਬੰਧੀ ਇਨਫੋਰਮੇਸ਼ਨ ਦੇ ਬੇਸ ਦੇ ਉੱਤੇ ਜਿਹੜੀ ਆ ਥਾਣਾ ਕੱਚਾ ਪੱਕਾ ਵਿਖੇ ਐਫ ਆਈ ਆਰ ਨੰਬਰ 12 ਡੇਟਡ 18 4 2024 336 506 25 27 54 95 ਜਿਹਦੇ ਵਿੱਚ ਬਾਅਦ ਦੇ ਵਿੱਚ ਵਾਧਾ ਜੋੜਨ 386 ਤੇ 25 ਆਰਮਜੈਕਟ 25 ਦੀ ਸੈਕਸ਼ਨ 6 7 ਤੇ 8 ਦਾ ਵਾਧਾ ਕੀਤਾ ਗਿਆ ਇਹ ਦਰਜ ਰਜਿਸਟਰ ਹੋਇਆ ਇਹਦੀ ਤਫ਼तीश ਜਿਹੜੀ ਆ ਬੜੇ ਟੈਕਨੀਕਲ ਤਰੀਕਿਆਂ ਦੇ ਨਾਲ ਕੀਤੀ ਗਈ ਕਿਉਂਕਿ ਇਹਦੇ ਵਿੱਚ ਸਾਨੂੰ ਉਹਨੇ ਬਾਅਦ ਦੇ ਵਿੱਚ ਇਨਫੋਰਮੇਸ਼ਨ ਦਿੱਤੀ ਕਿ ਉਹਨੂੰ ਬਜਰੀਆ ਫੋਨ ਜਿਹੜੀ 30 ਲੱਖ ਰੁਪਏ ਦੀ ਫਰੋਤੀ ਦੀ ਮੰਗ ਜਿਹੜੀ ਆ ਉਹ ਦੋਸ਼ੀਆਂ ਵੱਲੋਂ ਕੀਤੀ ਜਾ ਰਹੀ ਸੀ ਮਾਨਯੋਗ ਐਸਪੀ ਡੀ ਸਾਹਿਬ ਵੱਲੋਂ ਇੱਕ ਜਿਹੜੀ ਵਿਸ਼ੇਸ਼ ਟੀਮ ਬਣਾਈ ਗਈ ਜਿਹਦੇ ਵਿੱਚ ਸੀਆਈਏ ਸਟਾਫ ਤਰਨ ਤਰਨ ਤੇ ਜਿਹੜਾ ਥਾਣਾ ਕੱਚਾ ਪੱਕਾ ਦੀ ਫੋਰਸ ਨੇ ਬੜੇ ਜਿਹੜੀ ਆ ਬੜੇ ਕੋਸ਼ਿਸ਼ਾਂ ਦੇ ਤਹਿਤ ਜਿਹੜੀ ਆ ਇਸ ਮੁਕਦਮੇ ਨੂੰ ਜਿਹੜੇ ਸਫਲ ਬਣਾਉਣ ਦੇ ਵਿੱਚ ਜਿਹੜੀ ਬੜੀ ਕਾਮਯਾਬੀ ਹਾਸਲ ਕੀਤੀ ਮੈਂ ਇੱਥੇ ਦੱਸਣਾ ਚਾਹੁੰਦਾ ਇਹਦੇ ਵਿੱਚ ਦੋ ਦੋਸ਼ੀ ਜਿਹੜੇ ਆ ਰਸ਼ਪਾਲ ਸਿੰਘ ਤੇ ਇੰਦਰਜੀਤ ਸਿੰਘ ਦੋਨੋਂ ਜਿਹੜੇ ਆ ਉਹ ਪੰਘਾੜੇ ਪਿੰਡ ਦੇ ਰਹਿਣ ਵਾਲੇ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਰਸ਼ਪਾਲ ਸਿੰਘ ਦੇ ਪਾਸੋਂ ਜਿਹੜਾ 32 ਬੋਰ ਦਾ ਡਿਸਟਲ ਤੇ ਇੱਕ ਰੌਣ ਤੇ ਨਾਲ ਇਹਨਾਂ ਵੱਲੋਂ ਜਿਹੜਾ ਵਾਰਦਾਤ ਦੇ ਵਿੱਚ ਵਰਤਿਆ ਗਿਆ ਮੋਟਰਸਾਈਕਲ ਨੂੰ ਰਿਕਵਰ ਕਰ ਲਿਆ ਤੇ ਜਿਹੜਾ ਇਹ ਫੋਨ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਜਾਂ ਧਮਕੀਆਂ ਦੇਣ ਵਾਸਤੇ ਵਰਤਦੇ ਸੀ ਉਹ ਵੀ ਰਿਕਵਰ ਕਰ ਲਿਆ ਇਹਨਾਂ ਦੀ ਮੋੜਲੀ ਪੁੱਛ ਕੇ ਇਸ ਤੋਂ ਪਤਾ ਲੱਗਾ ਕਿ ਇਹਨਾਂ ਦੇ ਜਿਹੜੇ ਧਾਰ ਨੇ ਉਹ ਕਮਲਵੀਰ ਸਿੰਘ ਆ ਜਿਹੜਾ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਤੇ ਹੁਣ ਕੈਨੇਡਾ ਦੇ ਵਿੱਚ ਰਹਿ ਰਿਹਾ ਇਹ ਉਹਦੀ ਡਾਇਰੈਕਸ਼ਨ ਤੇ ਕੰਮ ਕਰਦੇ ਸੀ ਜਿਹੜਾ ਪਿਸਟਲ ਵੀ ਆ ਉਹ ਉਸਨੇ ਦਿੱਤਾ ਸੀ ਤੇ ਜਿਹੜਾ ਟਾਰਗੇਟ ਵੀ ਆ ਉਹ ਕਮਲਵੀਰ ਨੇ ਦਿੱਤਾ ਸੀ ਜਿਹਨੂੰ ਵੀ ਅਸੀਂ ਜਿਹੜੀ ਇਹ ਕਾਨੂੰਨੀ ਪ੍ਰਕਿਰਿਆ ਕਰਦੇ ਜਲਦੂ ਜਲਦ ਜਿਹੜਾ ਉਹਨੂੰ ਗ੍ਰਿਫਤਾਰ ਕਰ ਲਾਂਗੇ ਤੇ ਉਹਦੀ ਜਿਹੜੀ ਵਿਦੇਸ਼ ਤੋਂ ਮਗਵਾਉਣ ਦੀ ਪ੍ਰਕਿਰਿਆ ਉਹ ਵੀ ਅਸੀਂ ਆਰੰਭ ਕਰ ਦਾਂਗੇ ਸੋ ਇੱਥੇ ਮੈਂ ਦੱਸਣਾ ਚਾਹੁੰਦਾ ਮੈਂ ਕਿ ਕੁਝ ਨੌਜਵਾਨ ਗਲਤ ਪ੍ਰਕਾਰ ਦੇ ਵਿੱਚ ਆ ਕੇ ਤੇ ਲੋਕਾਂ ਕੋਲੋਂ ਫਰੋਤੀਆਂ ਮੰਗ ਰਹੇ ਆ ਪਰੰਤੂ ਜਿਹੜੀ ਤਰਨਤਾਰਨ ਪੁਲਿਸ ਪੂਰੀ ਤਰ੍ਹਾਂ ਚਕਾਨੀ ਤੇ ਆਪਣੀ ਅਲਰਟ ਆ ਤੇ ਇਦਾਂ ਦੀਆਂ ਵਾਰਦਾਤਾਂ ਕਰਨ ਵਾਲਿਆਂ ਨੂੰ ਅਸੀਂ ਫੜ ਕੇ ਜੇਲ੍ਹਾਂ ਦੇ ਵਿੱਚ ਭੇਜ ਦਿਆਂਗੇ ਤਾਨੂੰ ਯਾਦ ਹੋਵੇਗਾ ਕਿ ਇਸ ਤੋਂ ਪਹਿਲਾਂ ਵੀ ਖੇਮ ਕਰਨ ਇਲਾਕੇ ਦੇ ਵਿੱਚ ਵੀ ਕੁਝ ਵਿਅਕਤੀਆਂ ਨੇ ਜਿਹੜੀ ਐ ਇਦਾਂ ਹੀ ਫੌਤੀ ਦੀ ਮੰਗ ਕੀਤੀ ਸੀ ਜਿਨ੍ਹਾਂ ਨੂੰ ਵੜ ਕੇ ਵੀ ਅਸੀਂ ਜਿਹੜਾ ਜੇਲ੍ਹ ਦੇ ਵਿੱਚ ਭੇਜ ਚੁੱਕੇ ਹਾਂ ਸੋ ਇਹ ਜਿਹੜੀ ਬੜੀ ਵੱਡੀ ਸਫਲਤਾ ਅਸਰ ਹੋਈ ਹੈ ਤੇ ਵਿੱਚ ਦੋ ਵਿਅਕਤੀ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ ਵਰਤਿਆ ਗਿਆ ਪਿਸਤਲ, ਰਾਉਂਡ, ਮੋਟਰਸਾਈਕਲ ਤੇ ਮੋਬਾਈਲ ਜਿਹੜਾ ਉਹ ਬਰਾਮਦ ਕੀਤਾ ਜਾ ਚੁੱਕਾ ਹੈ ਇਹਨਾਂ ਨੂੰ ਅੱਜ ਪੇਸ਼ ਅਦਾਲਤ ਕੀਤਾ ਜਾਊਗਾ ਤੇ ਰਿਮਾਂਡ ਹਾਸਲ ਕਰਕੇ ਇਹਨਾਂ ਕੋਲੋਂ ਹੋਰ ਪੁੱਛਗਿੱਛ ਕੀਤੀ ਜਾਊਗੀ ਕਿ ਹੋਰ ਅਜਿਹੀਆਂ ਕਿਹੜੀਆਂ ਵਾਰਦਾਤਾਂ ਦੇ ਵਿੱਚ ਸ਼ਾਮਲ ਰਹੇ